ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਹੁਣ ਟਾਈਮ ਸ਼ਾਮ ਦੇ ਚਾਰ ਵੱਜ ਚੁੱਕੇ ਨੇ। ਮੱਝਾਂ ਮੁੱਝਾਂ ਬੰਨ੍ਹ ਕੇ ਹੁਣ ਏਸੀ ਵਾਲੇ 'ਚ ਵੜਿਆ। ਗਰਮੀ ਵਾਲੀ ਆ ਬਾਹਰੀ ਜੀ, ਤੇ ਮੈਂ ਕਿਹਾ ਦਸ ਮਿੰਟ ਏਸੀ 'ਚ ਬਹਿ ਜਾਈਏ। ਫਿਰ ਪ੍ਰਨੀਤੇ ਨੂੰ ਦਬਾ ਕੇ ਲਿਆਉਣਾ ਸਟੱਡ। ਪ੍ਰਨੀਤ ਖੇਡਦੀ ਆ ਆਪਣੀ ਹਾਕੀ। ਹਾਕੀ ਦੀ ਟੀਮ ਉਹਨਾਂ ਨੇ ਕੱਲ੍ਹ ਨੂੰ ਜ਼ੋਨ ਖੇਡਣ ਜਾਊਗੀ। ਪਰਮਾਤਮਾ ਕਰੇ ਜ਼ੋਨ ਤੋਂ ਜ਼ਿਲ੍ਹਾ, ਜ਼ਿਲ੍ਹੇ ਤੋਂ ਨੈਸ਼ਨਲ, ਪੰਜਾਬ ਨੈਸ਼ਨਲ, ਕਿਰਪਾ ਕਰੇ ਮਹਾਰਾਜ, ਤਰੱਕੀਆਂ ਬਖਸ਼ੇ। ਤੇ ਮਿਲਦੇ ਆ, ਉਹ ਬਲੌਗ ਬਹੁਤ ਸੋਹਣਾ ਹੋਊਗਾ। ਪਹਿਲਾਂ ਨੀਤੂ ਨੂੰ ਦਬਾ ਕੇ ਲਿਆਉਣਾ ਆਪਾਂ ਬੂਟ। ਚੱਲੀਏ ਨੀਤੂ?
ਚਲੋ ਡੈਡੀ।
ਹਾਂਜੀ, ਹੁਣ ਪਹੁੰਚ ਗਏ ਆਪਾਂ ਲਾਡੀ ਦੇ। ਤੁਹਾਨੂੰ ਦੱਸਿਆ ਸੀ ਨੀਤੂ ਨੂੰ ਦਵਾਉਣੇ ਨੇ ਸ਼ੂਜ਼, ਤੇ ਲਾਡੀ ਤੋਂ ਲੈ ਰਹੇ ਆਪਾਂ ਸ਼ੂਜ਼। ਢੱਡਰੀ ਦੁਕਾਨ ਆ ਬਾਈ ਦੀ, ਇਹਦੇ ਕੋਲ ਹੀ ਆ ਜਾਂਦੇ, ਤੁਹਾਨੂੰ ਛੋਟੀ ਮੋਟੀ ਚੀਜ਼ ਲੈਣੀ ਹੈ। ਤੇ ਦੁਕਾਨ ਬਹੁਤ ਵੱਡੀ ਆ ਬਾਈ ਦੇ ਕੋਲੇ, ਵੈਰਾਈਟੀ ਬਹੁਤ ਆ ਗਈ ਦੇਖੋ। ਤੇ ਨੇੜੇ ਦੀ ਨੇੜੇ, ਸੁੱਖ ਦਾ ਸੁੱਖ, ਸਾਰੀ ਵੈਰਾਈਟੀ ਰੱਖੀ ਹੈ ਲਾਡੀ ਨੇ। ਲਾਡੀ, ਕਿਵੇਂ ਗੱਲਬਾਤ ਆ?
ਠੀਕ ਹੈ ਵੀਰੇ, ਬਹੁਤ ਵਧੀਆ।
ਵਧੀਆ ਵਧੀਆ। ਦੇ ਦੇ ਸ਼ੂਜ਼ ਸ਼ੂਜ਼ ਨੀਤੂ ਨੂੰ। ਨੀਤੂ ਰਾਣੀ ਬੜੀ ਸਿਆਣੀ।
ਅੰਕਲ, ਐਵੇਂ ਦੀ ਸੇਮ ਹੈ।
ਲੈ ਲੈ ਨੀਤੂ, ਹੁਣ ਐ ਨਾ ਘਬਰਾ ਜੀ ਕਿਤੇ ਵੀ ਡੈਡੀ ਹੁਣ ਜਿਹੜੇ ਤੈਨੂੰ ਵਧੀਆ ਲੱਗਦੇ ਨੇ ਉਹ ਲੈ ਲੈ, ਠੀਕ ਹੈ। ਤੇ ਇਹ ਬਾਈ ਬਾਬੇ ਦਾ ਪਿੰਡ ਹੈ ਢੱਡਰੀਆਂ ਵਾਲੇ ਬਾਬਾ ਜੀ ਦਾ ਢੱਡਰੀ। ਆਪਾਂ ਢੱਡਰੀ ਖੜੇ ਆ ਅੱਡੇ ਤੇ। ਕੁੱਲੋਂ ਕੁੱਲ ਚੀਜ਼ ਮਿਲਦੀ ਹੈ ਇੱਥੇ, ਹੋਟਲ ਨੇ। ਤੇ ਅੱਜ ਰੱਖੜੀ ਦਾ ਤਿਉਹਾਰ ਕਰਕੇ ਦੁਕਾਨਾਂ ਵੀ ਸਜੀਆਂ ਹੋਈਆਂ ਨੇ। ਤੇ ਸਬਜ਼ੀ ਦੀ ਮਾਰਕੀਟ ਇੱਧਰ ਆ ਗਈ, ਇੱਧਰ ਗੋਲ ਗੱਪੇ ਵਗੈਰਾ, ਏ ਟੂ ਜ਼ੈਡ ਚੀਜ਼ ਹੈ ਇੱਥੇ। ਇੱਕ ਛੋਟਾ ਜਿਹਾ ਸ਼ਹਿਰ ਕਸਬਾ ਜਿਹਾ ਬਣ ਚੁੱਕਿਆ ਬਾਈ ਇੱਥੇ, ਮਤਲਬ ਕਿ ਬੈਂਕ ਵਗੈਰਾ ਕੁੱਲੋ ਕੁੱਲ ਸਹੂਲਤ ਹੈ ਪਿੰਡ 'ਚ। ਇਹ ਢੱਡਰੀ ਪਿੰਡ ਬਾਬਾ ਜੀ ਦੇ ਰਣਜੀਤ ਸਿੰਘ ਜੀ ਦੇ ਨਾਂ ਨੂੰ ਮਸ਼ਹੂਰ ਹੈ। ਤੇ ਬਾਬਾ ਜੀ ਦਾ ਇੱਥੋਂ ਦਾ ਜੰਮਪਲ ਨੇ, ਬਾਬਾ ਜੀ ਪਲੇ ਖੇਡੇ ਇੱਥੇ ਨੇ ਇਹ ਪਿੰਡ 'ਚ। ਇੱਧਰ ਬਾਈ ਖੜਾ ਗਾ। ਕਿਵੇਂ ਬਾਈ? ਵਧੀਆ ਵਧੀਆ ਵਧੀਆ, ਠੀਕ ਹੈ ਬਸ, ਧੰਨਵਾਦ। ਤੇਰੀ ਭਤੀਜੀ ਨੂੰ ਬੂਟ ਜੇ ਲੈਣ ਆਇਆ ਸੀ। ਇੱਧਰਲਾ ਬੂਟ ਆ। ਹਾਂਜੀ, ਮੈਂ ਹੁਣ ਇੱਕ ਜੋੜਾ ਆਪਾਂ ਵੀ ਲੈ ਲਈਏ। ਡੇਲੀ ਤੁਰੇ ਫਿਰਦੇ ਆ, ਉਹ ਮੈਲੇ ਹੋ ਜਾਂਦੇ ਇੱਕ ਜੋੜਾ, ਤੇ ਵੀ ਬਦਲ ਬਦਲ ਕੇ ਚੱਲ ਦੂਜਾ ਧੋਤਾ ਜਾਂਦਾ।
ਮੈਂ ਤਾਂ ਆਪ ਇਹੋ ਜਿਹੇ ਲਿਆਉਂਗਾ।
ਲੈਣੇ ਨੇ ਇਹ?
ਹਾਂ ਯਾਰ, ਆ ਇਹੋ ਜਿਹੇ ਵਾਧੂ ਆ ਇਹੋ ਜਿਹੇ ਆਹ ਸੋਹਣਾ।
ਇਹ ਪੁੱਤ ਨਾਲੇ ਉਹਦੇ ਨੇ ਨਾਈਕੀ ਦੀ ਉਹ ਕਾਪੀ ਹੈ, ਇਹ ਨਾਈਕੀ ਦੀ ਕਾਪੀ ਆ ਦਵਿੰਦਰ,
ਫਲੈਕਸੀਬਲ ਆ, ਉਹ ਕਰਕੇ ਦੇਖੋ।
ਜੀਰੀ ਵੱਢ ਕੇ ਇਹਨਾਂ ਲਿਆਉਣਾ ਮੈਂ।
ਓਰੀਜਨਲ ਲੈ ਆਈ। ਇੱਕ ਨਾ ਆਪਾਂ ਕੋਟ ਪੈਂਟ ਪੁੱਛ ਕੇ ਆਇਆ ਤੇਰੇ ਮੈਂ, ਥ੍ਰੀ ਸਟਾਰ ਵਾਲੇ ਬਰਨਾਲੇ ਸਭ ਤੋਂ ਮਸ਼ਹੂਰ ਨੇ, ਪਝੱਤਰ ਪਝੱਤਰ ਸੌ ਦੇ ਬਣਨਗੇ ਆਪਣੇ ਪਿਓ ਪੁੱਤਾਂ ਨੇ। ਫਿਟਿੰਗ ਕਰਕੇ ਪੈਂਟ ਸ਼ਰਟ ਨੋਲ ਕੋਟ ਸਾਰਾ ਕੁਝ ਲੈ ਕੇ ਉੱਥੋਂ ਹੀ ਸਵਾਵਾਂਗੇ। ਚੰਗਾ ਬੋਲਤਾ ਪੈ
ਚੰਗਾ।
ਕੀ ਗੱਲ ਹੋ ਗਈ, ਬੋਲਦਾ ਨਹੀਂ?
ਬਸ।
ਹਾਂ ਥੋੜਾ
ਇੱਧਰੋਂ ਨੀਤੂ ਭਰੀ ਬੈਠੀ ਹੈਗੀ। ਆਹ ਗੋਲ ਗੱਪੇ ਰੇਹੜੀ 'ਤੇ ਮੈਂ ਔਖਾ ਹੁੰਦਾ, ਫਿਰ ਮੈਂ ਪੈਕ ਕਰਾ ਕੇ ਲਿਆ ਆਉਂਦੀ, ਮੈਂ ਦੋਨੇ ਭੈਣ ਭਾਈ ਘਰੇ ਖਾ ਲੈਣਗੇ ਆਰਾਮ ਨਾਲ। ਕਿਉਂ ਨੀਤੂ, ਵਧੀਆ ਸੀਗੇ?
ਬਹੁਤ ਸਵਾਦ ਹੁੰਦੀ ਹਾਂ।
ਵਧੀਆ ਸੀ। ਦਵਿੰਦਰ ਬੂਟ ਪਸੰਦ ਨੇ ਤੇਰੇ?
ਹੂੰ ਆਹ।
ਆਹ ਹੈਗੇ ਮੇਰੇ ਸ਼ੂਜ਼, ਸਪੋਰਟਸ ਸ਼ੂਜ਼ ਹੀ ਲਿਆਂਦੇ ਫਿਰ ਆਪਾਂ, ਸਟੱਡ ਨਹੀਂ ਲਿਆਂਦੇ ਹੈਗੇ। ਤੇ ਇਹ ਵੀ ਉਹਦੇ ਵਾਂਗੂ ਹੀ ਹੈਗੇ ਜੀ, ਨਾਈਕੀ ਦੇ ਲਿਆਂਦੇ ਆਪਾਂ। ਮੈਨੂੰ ਬਹੁਤ ਵਧੀਆ ਲੱਗੇ ਸ਼ੂਜ਼ ਮੇਰੇ। ਡੈਡੀ ਵੀ ਲਏ ਨੇ ਸ਼ੂਜ਼ ਤਾਂ, ਦੇਖੋ ਜੀ। ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿਵੇਂ ਲੱਗੇ। ਤੇ ਮੈਨੂੰ ਡੈਡੀ ਵਾਲੇ ਸ਼ੂਜ਼ ਵੀ ਦਿਖਾਉਣੀ ਆ। ਆਹ ਹੈਗੇ ਡੈਡੀ ਦੇ ਸ਼ੂਜ਼। ਕਮੈਂਟ ਕਰਕੇ ਜ਼ਰੂਰ ਦੱਸਿਓ ਡੈਡੀ ਦੇ ਸ਼ੂਜ਼ ਵੀ ਕਿਵੇਂ ਲੱਗੇ ਤੇ ਮੇਰੇ ਵੀ ਕਿਵੇਂ ਲੱਗੇ ਤੁਹਾਨੂੰ। ਤੇ ਬਸ ਇਹੀ ਆ। ਆਪਾਂ ਬਸ ਗੋਲ ਗੱਪੇ ਲਿਆਏ ਸੀਗੇ ਇੱਕ ਆਉਂਦੇ ਆਉਂਦੇ ਢੱਡਰੀਆਂ ਤੋਂ। ਤੇ ਦੱਸਿਓ ਜੀ ਸੋਹਣੇ ਨੇਗੇ ਸ਼ੂਜ਼। ਆ ਜੀ ਬਸ ਡੈਡੀ ਦੇ ਨੇ। ਜੀ ਬੀਬੀ ਕੁੱਟਦੀਆਂ ਕਾਲੀਆਂ ਮਿਰਚਾਂ। ਆ ਜਾ ਬੀਬੀ ਕੁੱਟ ਲਾ। ਕੀ ਕਰੇਂਗੇ ਬੀਬੀ ਕਾਲੀਆਂ ਮਿਰਚਾਂ ਕੁੱਟ ਕੇ?
ਕਾਲੀਆਂ ਮਿਰਚਾਂ ਪੁੱਤ ਮੱਝ ਨੂੰ ਦੇਵਾਂਗੇ।
ਅੱਛਾ।
ਧਾਰ ਕਰੜੀ ਦੇ ਤਰਲੇ ਮਾਰਦਿਆਂ, ਜਿਵੇਂ ਕੋਈ ਭੈਣ ਭਾਈ ਦੱਸਦਾ ਉਵੇਂ ਹੀ ਕਰ ਦਿੰਦੇ ਆ। ਪਹਿਲਾਂ ਮਿੱਠਾ ਤੇਲ ਦੱਸਿਆ ਤੀ, ਮਿੱਠਾ ਤੇਲ ਇੱਕ ਸੋਡਾ ਨਿੰਬੂ, ਉਹ ਦੋ ਡੰਗ ਤਾਂ ਵਧੀਆ ਖਾਧੇ ਤੇ ਹੁਣ ਇਹਦਾ ਜੀ ਲੈ ਗਿਆ ਉਹ ਤੋਂ। ਹੁਣ ਕਿਸੇ ਨੇ ਨਾ ਤਾਂ ਆਹ ਮਿਰਚਾਂ ਦੱਸੀਆਂ ਨੇ ਕੁੱਟ ਕੇ ਵੀ ਇਹ ਚਾਰੋ। ਡਾਕਟਰ ਤੋਂ ਪੁੱਛਿਆ ਤੀ, ਉਹਨੇ ਗੋਲੀਆਂ ਲਿਖੀਆਂ ਨੇ ਤੇ ਰਾਤ ਵੀ ਗੋਲੀਆਂ ਦਿੱਤੀਆਂ ਤੀਆਂ, ਤੜਕੇ ਵੀ ਦਿੱਤੀਆਂ, ਤਾਂ ਹੁਣ ਵੀ ਤਿੰਨ ਡੰਗ ਹੋ ਗਏ ਗੋਲੀਆਂ ਦਿੰਦਿਆਂ ਨੂੰ ਦੋ ਦੋ, ਤੇ ਤਿੰਨ ਤੀਜਾ ਡੰਗ ਆ ਹੁਣ ਮਿਰਚਾਂ ਨੂੰ। ਹੁਣ ਜੋਤ ਕਹਿੰਦਾ ਕਹਿੰਦਾ ਪਤਾ ਨਹੀਂ ਉਹ ਗੱਲ ਹੈ ਕਿ ਫੂਕ ਮਾਰੇ ਤੋਂ ਆਰਾਮ ਆਉਂਦਾ, ਪਤਾ ਨਹੀਂ ਉਹ ਬਈ ਆਪਣਾ ਹੀ ਆ ਵੀ ਦਵਾਈ ਦੇਤੀ ਤਾਂ ਲੱਗਦਾ। ਕਹਿੰਦਾ ਬੀਬੀ ਮੈਨੂੰ ਐ ਲੱਗਾ ਜਿਵੇਂ ਹੁਣ ਫਰਕ ਹੁੰਦਾ ਵੀ ਧਾਰ ਪੋਲੀ ਆ, ਕਿਉਂ ਕੁਛ ਦੁੱਧ ਦਾ ਜ਼ੋਰ ਵੀ ਪਊਗਾ ਵਿੱਚ ਦੀ, ਖਾਣਾ ਜੋ ਹਟਦੀ ਸੂਆ ਰੱਖਦੀ ਆ ਲੀਲੀ ਰਾਵੀ ਆਪਣੀ।
ਤੇ ਹੁਣ ਜੋਤੂ ਨੇ ਧਾਰ ਚੋਈ ਆ ਵਿਚਾਰੇ ਨੇ, ਕਹਿੰਦਾ ਬੀਬੀ ਫਰਕ ਲੱਗਦਾ ਪੁੱਤ। ਚਲ ਫਰਕ ਪਊਗਾ, ਜਿਵੇਂ ਹਨਾ ਆਪਾਂ ਨੂੰ ਦੱਸਦਾ ਕੋਈ, ਆਪਾਂ ਜਿਵੇਂ ਉਹਦਾ ਇਲਾਜ ਕਰਦੇ ਹਾਂ, ਦਵਾਈ ਦਿੰਦੇ ਹਾਂ, ਫਰਕ ਕਿਉਂ ਨਹੀਂ ਪਊਗਾ? ਬਿਲਕੁਲ ਪਊਗਾ। ਦੱਸੇ ਤੋਂ ਦੁੱਖ ਘੱਟ ਜਾਂਦਾ, ਜਿਵੇਂ ਕਹਿੰਦੇ ਹੁੰਦੇ ਨੇ, ਜੇ ਚੰਗੀ ਰਾਏ ਦਿੰਦਾ ਅਗਲਾ, ਚੰਗੇ ਅਗਲੇ ਸੁਝਾਅ ਹੁੰਦੇ ਨੇ, ਦਵਾਈ ਦੇਣ ਦੇ ਤਰੀਕੇ ਹੁੰਦੇ ਨੇ, ਅਗਲੇ ਨੇ ਪਰਤਿਆਈਆਂ ਹੁੰਦੀਆਂ ਨੇ, ਕਾਢਾਂ ਕੱਢੀਆਂ ਹੁੰਦੀਆਂ ਨੇ ਵੀ ਆਹ ਚੀਜ਼ ਨਾਲ ਆਹ ਦੁੱਖ ਟੁੱਟਦਾ, ਆਹ ਚੀਜ਼ ਨਾਲ ਆਹ ਦੁੱਖ ਟੁੱਟਦਾ। ਤੇ ਧਾਰ ਪੋਲੀ ਹੋ ਜੂਗੀ ਦੇਸੀ ਦਵਾਈ ਆਪਾਂ ਜਿਵੇਂ ਨੁਕਤਾ ਭੈਣ ਭਾਈ ਦੱਸੀ ਜਾਂਦਾ, ਉਵੇਂ ਜਿਵੇਂ ਆਪਾਂ ਦਵਾਈ ਦੇਈ ਜਾਂਦੇ ਹਾਂ, ਵਾਹਿਗੁਰੂ ਕਿਰਪਾ ਕਰੂਗਾ ਹਨਾ, ਉਸ ਨੇ ਕਰਨੀ ਆ, ਆਪਾਂ ਤਾਂ ਉਹੜ ਫੋਹੜ ਵਾਲੇ ਹਾਂ।
ਬੀਬੀ, ਦਾਣਾ ਕਿਹੜਾ ਪਾਉਣਾਗਾ?
ਹੈਂ ਪੁੱਤ?
ਦਾਣਾ ਕਿਹੜਾ ਪਾਉਣਾ?
ਦਾਣਾ ਕਿਹੜਾ ਪਾਉਣਾ ਬੀਬੀ?
ਦਾਣਾ ਉੱਥੋਂ ਪਾ ਲਾ, ਉਹ ਪਈ ਆ ਬਠਲੀ ਮੂਹਰੇ,
ਨਾ ਨਾ, ਕਿਹੜੀ ਬੋਰੀ ਵਾਲਾ ਪਾਉਣਾ?
ਕਿਹੜੀ?
ਉਹ ਤੋਂ ਪਾ ਲਾ ਜਿਹੜੀ ਖੁੱਲੀ ਹੋਈ ਆ ਬੋਰੀ।
ਨਵੀਂ ਫੀਡ ਕਰਾਈ ਹੈ ਜਿਹੜੀ।
ਹਾਂ, ਨਵੀਂ ਫੀਡ ਉਹੀ ਆ ਦਾਣੇ ਵਾਲੀ, ਉਹੀ ਹੁਣ ਸੰਨੀ ਤੇ ਪਾਉਂਦੇ ਆ, ਕਰਾ ਕੇ ਲਿਆਂਦੀ ਆ ਜਿਹੜੀ ਹੁਣ ਬਾਰਾਂ ਤੇਰਾਂ ਬੋਰੀਆਂ। ਇਹ ਤਾਂ ਪਈ ਰਹਿੰਦੇ ਖੁੱਲੀ ਚ ਪਈ ਆ, ਤੇ ਮੈਂ ਝੋਟੀ ਨੂੰ ਨਿੰਬੂ ਚਾਰੂੰਗੀ। ਧੁੱਪੇ ਧਰਤੀਆਂ ਤੀਆਂ ਆਪਾਂ ਧੁੱਪੇ, ਮੈਂ ਤੜਕੜੀ ਚ ਪਾ ਕੇ ਸੁਕਾ ਕੇ ਨਾ ਕੁੰਡਾ ਸੋਟਾ ਧੋ ਕੇ ਧਰਤਾ ਸੀ, ਚੰਗੀਆਂ ਰਗੜੀਆਂ ਜਾਣਗੀਆਂ, ਹੂੰ ਵਧੀਆ ਛੇਤੀ ਬਰੀਕ ਹੋ ਜਾਣਗੀਆਂ। ਨਹੀਂ ਗਿੱਲ ਸਿੱਲ ਜੀ ਨਾਲ ਪੁੱਤ ਰਗੜੀਆਂ ਨਹੀਂ ਆਉਂਦੀਆਂ, ਕੁੱਟੀਆਂ ਨਹੀਂ ਆਉਂਦੀਆਂ। ਹੁਣ ਪੋਲੇ ਪੋਲੀ ਸੱਟ ਨਾਲ ਹੀ ਇਹ ਰਗੜੀਆਂ ਜਾਣਗੀਆਂ। ਤੇ ਤੀਆਂ ਤੇ ਆਈਆਂ ਕੁੜੀਆਂ, ਤੁਸੀਂ ਬਹੁਤ ਸੋਹਣੀ ਵੀਡੀਓ ਲਾਇਕ ਕਰੀ, ਸ਼ੇਅਰ ਕਰੀ, ਬਹੁਤ ਸੋਹਣੀ ਵੀਡੀਓ ਲਾਇਕ ਸ਼ੇਅਰ ਕਰੀ ਪੁੱਤ, ਸਾਡਾ ਬਹੁਤ ਜੀ ਲੱਗਿਆ। ਤੁਸੀਂ ਨੇ ਤੀਆਂ ਦੀ ਵੀਡੀਓ ਨੂੰ ਬਹੁਤ ਲੰਮਾ ਹੰਗਾਰਾ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਤੇ ਕੁੜੀਆਂ ਚਿੜੀਆਂ ਆ ਗਈਆਂ, ਮਿਲ ਗਈਆਂ ਹਨਾ ਵਿਚਾਰੀਆਂ, ਦੇਖ ਕੇ ਤੀਆਂ ਕੋਈ ਰਾਤ ਰਹਿ ਗਈ, ਕੋਈ ਆਪੋ ਉਹਦੇ ਘਰਾਂ ਨੂੰ ਵਗ ਗਈ। ਤੇ ਹੁਣ ਤੁਹਾਨੂੰ ਪਤਾ ਹੀ ਆ ਪੁੱਤ, ਰੱਖੜੀ ਦਾ ਤਿਉਹਾਰ ਚੱਲ ਰਿਹਾ ਹਨਾ। ਤੇ ਆਪਣੀ ਅੰਮ੍ਰਿਤ ਤਾਂ ਉਦੀ ਬੰਨ ਗਈ ਤੀ ਰੱਖੜੀ, ਕਹਿੰਦੀ ਮੈਥੋਂ ਆਇਆ ਨਹੀਂ ਆਣਾ ਤਰਸੇਮ ਵੀਰੇ, ਮੈਂ ਨਾਲ ਹੀ ਰੱਖੜੀ ਲਿਆਉਂ। ਵਿਚਾਰੀ ਐਤਕੀ ਉਹ ਪਹਿਲੀ ਵਾਰ ਤੀਆਂ ਦੇਖਣ ਆਈ ਸੀ, ਨਾਲ ਹੀ ਰੱਖੜੀ ਦਾ ਵਿਹਾਰ ਕਰ ਗਈ। ਤੇ ਤੁਹਾਨੂੰ ਪਤਾ ਹੀ ਹੈ ਵੀ ਚੱਲੀ ਜਾਂਦਾ ਤਿਉਹਾਰ ਤਾਂ ਕਈ ਦਿਨ ਹੋ ਗਏ ਚੱਲਦਿਆਂ ਨੂੰ, ਅਗਲਾ ਡਿੱਕਾ ਮੜਿੱਕਾ ਕੱਢ ਕੇ ਕੋਈ ਪਹਿਲਾਂ ਆ ਜਾਂਦੀ ਹੈ, ਕੋਈ ਪਿੱਛੋਂ ਆ ਜਾਂਦੀ ਹੈ। ਉਹ ਰੱਖੜੀ ਪੁੱਤ ਨੌ ਤਰੀਕ ਦੀ ਹੈ। ਤੇ ਆਊਗੀ ਹਰਕੀਤ ਮੇਰੀ ਧੀ ਵੀ ਰੱਖੜੀ ਬੰਨਣ ਤਰਸੇਮ ਦੇ ਤੇ ਜੋਤ ਦੇ, ਤੇ ਆਊਗੀ ਗੁਰਮੀਤ ਵੀ। ਐ ਨਹੀਂ ਪਤਾ ਇਕੱਠੀਆਂ ਆਉਣਗੀਆਂ ਕਿ ਅੱਡ ਅੱਡ ਆਉਣਗੀਆਂ, ਇਹ ਤੁਹਾਨੂੰ ਦੱਸਾਂਗੇ ਹਨਾ।
ਨਹੀਂ ਜੀ, ਰੱਜੋ ਭੂਆ ਬੀਬੀ ਜਦੋਂ ਵੀ ਹਨਾ ਭੂਆ ਟਾਈਮ ਲੱਗਿਆ ਕੱਲ ਜਾਂ ਪਰਸੋਂ ਨੂੰ ਗੁਰ- ਰੱਜੋ ਭੂਆ, ਗੁਰਮੀਤ ਭੂਆ ਰੱਖੜੀ ਵਾਲੇ ਦਿਨ ਆਊਗੀ।
ਹਾਂ, ਅੱਛਾ ਅੱਛਾ, ਇੱਕ ਰੱਖੜੀਆਂ ਵਾਲੇ ਦਿਨ ਆਊਗੀ ਤੇ ਮਿਲਾਵਾਂਗੇ ਤੁਹਾਨੂੰ ਕੁੜੀਆਂ ਨਾਲ ਵੀ। ਸਾਰੀਆਂ ਜਾਇਓ ਪੁੱਤ ਰੱਖੜੀਆਂ ਬੰਨਣ, ਆਪਦੇ ਵੀਰਾਂ ਦੇ ਸ਼ਗਨ ਮਨਾਇਓ। ਹੈਂ, ਇਹ ਸ਼ਗਨ ਹੁੰਦਾ, ਰੱਖੜੀ ਦਾ ਤਿਉਹਾਰ ਹੁੰਦਾ। ਮਾਂ ਜਾਏ ਭਾਈ, ਮਾਂ ਜਾਈਆਂ ਭੈਣਾਂ ਕਿਤੇ ਰੋਜ਼ ਨਹੀਂ ਮਿਲਦੀਆਂ। ਹੈਂ, ਮਾਪੇ ਸਦਾ ਨਹੀਂ ਰਹਿੰਦੇ, ਵੀਰ ਤੇ ਭਰਜਾਈ ਨਾਲ ਹੀ ਵਰਤਣਾ ਹੁੰਦਾ ਆਪਾਂ ਨੇ। ਜੁਗ ਜੁਗ ਜਿਉਣ ਵੀਰ ਤੇ ਭਰਜਾਈ, ਭਤੀਜੇ ਭਤੀਜੀਆਂ, ਮਾਂ ਪਿਓ ਕੋਈ ਸਦਾ ਨਹੀਂ ਬੈਠਾ ਹੁੰਦਾ। ਉਹਦੇ ਭਾਈਆਂ ਨਾਲ ਚੰਗਾ ਸੁਝਾਅ ਰੱਖੋ, ਚੰਗਾ ਪਿਆਰ ਰੱਖੋ। ਵੀਰ ਵੀ ਭੈਣਾਂ ਦੇ ਸਿਰ ਤੇ ਹੱਥ ਰੱਖਣ ਵਧੀਆ, ਤੇ ਭੈਣਾਂ ਉਦੋਂ ਵੱਧ ਕੇ ਚੱਲਣ ਵੀਰਾਂ ਨਾਲ ਮੇਲ ਮਿਲਾਪ ਨਾਲ। ਮੈਂ ਤਾਂ ਇਹੀ ਕਹੂੰਗੀ ਵੀ ਸਾਰਿਆਂ ਨੂੰ ਇੱਕੋ ਜਿਹਾ ਚਾਅ ਹੁੰਦਾ ਪੁੱਤ ਪੇਕੀ ਜਾਣ ਦਾ, ਤੇ ਨੂੰਹਾਂ ਨੂੰ ਵੀ ਧੀਆਂ ਨੂੰ ਵੀ, ਵੀ ਮੈਂ ਵੀ ਪੇਕੀ ਜਾਵਾਂ, ਮੈਂ ਵੀ ਪੇਕੀ ਜਾਵਾਂ। ਅਮਨ ਤੇ ਜੋਤ ਅੱਜ ਆਪਦੇ ਨਾਨਕੀ ਰੱਖੜੀ ਬੰਨ੍ਹ ਕੇ ਆਏ ਨੇ।
ਬੀਬੀ ਮੈਂ ਵੀ ਕੁੱਟ ਲਾਂ।
ਲੈ ਨੀਤੂ ਕਹਿੰਦੀ ਮੈਂ ਵੀ ਰਗੜੂੰਗੀ। ਚੱਲ ਰੂੜੇ ਕੀ ਰੱਖੜੀ ਬੰਨ ਕੇ ਆਈ ਆਵਾਂ ਨਾ ਆਪਣੇ ਨਾਨਕੀ, ਉਹਨੂੰ ਦੋ ਦਿਨ ਹੋ ਗਏ ਤੇ ਇਹਦੀਆਂ ਮਾਮੀਆਂ ਨੂੰ ਫੋਨ ਕਰਦੀਆਂ ਨੂੰ, ਤੇ ਕਹਿੰਦੀ ਆ ਜਾ ਭਾਈ ਰੱਖੜੀ ਬੰਨ ਕੇ ਜਾ। ਉੱਥੇ ਨਹੀਂ ਵੀਡੀਓ ਬਣਾ ਕੇ ਲਿਆਏ ਇਹ ਜੋ ਤਾਂ ਥੋੜਾ ਜਿਹਾ ਸੰਗੇਤ ਮੰਨਦਾ ਤੇ ਰੱਖੜੀ ਬੰਨਿਆ ਇਹ ਵਧੀਆ ਮਾਨ ਤਾਨ ਕਰਕੇ ਤੋਰੇ ਨੇ ਵਿਚਾਰੇ ਨੇ, ਮਹਾਰਾਜ ਉਹਨਾਂ ਨੂੰ ਵੀ ਤਰੱਕੀ ਬਖਸ਼ੇ। ਤੇ ਕੋਈ ਭੁੱਖਾ ਕਾਸੇ ਦਾ ਨਹੀਂ ਹੁੰਦਾ ਹਨਾ। ਪਤਾ ਨਹੀਂ ਕਹੀ ਜੇ ਚਿੱਪ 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 ਕਰੀ ਜਾਂਦੀ ਆ ਪਿੰਡਾ, ਪਤਾ ਨਹੀਂ ਤਾਂ ਮੈਨੂੰ ਭਾਈ ਦਵਾਈ ਬੂਟੀ ਖਾਂਦੀ ਆ ਵੱਧ ਐਂ ਲੱਗਦਾ, ਪਤਾ ਨਹੀਂ ਸਾਰਿਆਂ ਨੂੰ ਲੱਗਦਾ ਹੋਊਗਾ। ਨਹਾ ਕੇ ਸੁਰਗ ਜਾ ਨਹੀਂ ਆਉਂਦਾ, ਗਰਮੈਸ਼ ਜੀ ਹੋਈ ਆਉਂਦੀ ਆ ਪੜਦਾ ਜੀ, ਜਿਵੇਂ ਆਪਾਂ ਨੂੰ ਕੋਈ ਉਹ ਘਬਰਾਹਟ ਜੀ ਹੁੰਦੀ ਹੁੰਦੀ ਆ, ਕੱਲ ਦਾ ਐਂ ਹੋ ਜਾਂਦਾ ਪਤਾ ਨਹੀਂ ਕਿਉਂ। ਹੈਂ ਹੁਣ ਝੱਟਾਂ ਨਾਲ ਗਰਮੀ ਪਿਆ ਕਰੂਗੀ, ਰਾਤ ਦੀ ਤਾਂ ਹੁਣ ਠੰਡ ਹੋਣ ਲੱਗ ਜੂ ਪੁੱਤ, ਦਿਨੇ ਬਹੁਤ ਗਰਮੀ ਪਿਆ ਕਰੂ। ਕੁਛ ਬੱਦਲਵਾਈ ਆ, ਡੁੰਮ ਸੜੁੰਮ ਜਿਹਾ ਹੋਇਆ ਪਿਆ ਰੱਬ। ਤੇ ਮਿਰਚਾਂ ਆਪਣੀਆਂ ਸੁੱਕੀਆਂ ਜਾਂਦੀਆਂ ਨੇ, ਲੈ ਲਈਆਂ ਤੀਆਂ ਤੇ ਸੁੱਕੀਆਂ ਹੋ ਗਈਆਂ, ਫਿਰ ਜਦੋਂ ਜਮਾਂ ਸੁੱਕ ਗਈਆਂ ਆਪਾਂ ਬੋਰੀ 'ਚ ਪਾ ਦਿਆਂਗੇ। ਮਿਰਚਾਂ ਰਗੜ ਕੇ ਮੈਂ ਆਹ ਡੱਬੀ 'ਚ ਕੱਢ ਦੂੰਗੀ। ਦੋ ਦੋ ਚਮਚੇ ਕਿਹਾ ਪਹਿਲਾਂ ਮੇਰੇ ਕੋਲ ਰਗੜੀਆਂ ਹੋਈਆਂ ਤੀਆਂ, ਉਹਨਾਂ ਨੂੰ ਟਾਈਮ ਹੋ ਗਿਆ ਤੀ ਰਗੜੀਆਂ ਨੂੰ, ਮੈਂ ਕਿਹਾ ਉਹ ਵਰਤ ਦਿੰਦੇ ਆ, ਇਹ 'ਚੋਂ ਥੋੜ੍ਹੀਆਂ ਜਿਹੀਆਂ ਬਚਾ ਲਾਂਗੇ ਆਪਾਂ, ਵੀ ਇੱਕੋ ਹੀ ਗੱਲ ਆ ਹਨਾ। ਤੇ ਦੋ ਦੋ ਚਮਚੇ ਦੇਣੇ ਨੇ। ਇਹ ਹੁਣ ਤਾਂ ਖਾਂਦੀ ਨਹੀਂ ਪੁੱਤ, ਮੈਂ ਤਾਂ ਫਿਰ ਕੀ ਕਰਦੀ ਆ ਨਾ, ਚਾਰ ਲੈ ਲੈਂਦੀ ਇੰਨਾ ਸਾਰਾ ਬੱਠਲ 'ਚ, ਚਾਰ ਦੇ ਵਿੱਚ ਹੀ ਮਿਰਚਾਂ ਰਲਾ ਲਈਆਂ ਥੋੜ੍ਹੀਆਂ, ਵਿੱਚ ਹੀ ਮਿੱਠਾ ਸੋਡਾ, ਵਿੱਚ ਇੱਕ ਦੋ ਨਿੰਬੂ ਕੱਟ ਕੇ ਬਰੀਕ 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 ਬੱਠਲ ਜਿਹੇ 'ਚ ਧਰ ਦਿੰਦੀ ਹਾਂ, ਫੇਰ ਖਾ ਲੈਂਦੀ ਆ। ਉੱਤੇ ਦਾਣਾ ਭੁੱਕ ਦਿੰਦੀ ਆ ਮੇਰੇ ਚਾਰ 'ਚ, ਤੂੰ ਨਹੀਂ ਖਾਂਦੀ, ਉਹ ਚਾਰ ਦਾ ਵਧੀਆ ਲੱਗਦਾ ਪਸ਼ੂਆਂ ਨੂੰ। ਹੂੰ ਖੋਲ ਲਿਆ ਚਾਰ ਆਪਾਂ ਨੇ, ਪਤਾ ਹੀ ਆ ਤੁਹਾਨੂੰ, ਤੇ ਪਾ ਦਿੰਦੇ ਆ, ਕੁਛ ਸੰਨੀ ਕਰ ਦਿੰਦੇ ਆ, ਕੁਛ ਸੰਨੀ ਚ ਰਾ ਦਿੰਦੇ ਆ। ਸਾਲ ਭਰ ਕੱਢਣਾ ਉਹ ਵੀ ਬਿਉਂਤ ਨਾ ਪੁੱਤ, ਕੱਖ ਕੱਢਾ ਵੱਢਣਾ ਔਖਾ, ਕੱਖ ਕੰਡਾ ਤੁਹਾਨੂੰ ਪਤਾ ਹੀ ਆ ਗਰਮੀ 'ਚ। ਕਿਉਂ ਬੱਚੇ ਪੜ੍ਹਨ ਜਾਂਦੇ ਨੇ, ਜੋਤ ਪੜ੍ਹਨ ਜਾਂਦਾ ਵਿਚਾਰਾ ਆ ਕੇ ਥੱਕ ਜਾਂਦਾ, ਕੋਈ ਨਾ ਕੋਈ ਹੋਰ ਕੰਮ ਲਾ ਲੈਣਾ ਉਹਨੂੰ, ਇੱਧਰ ਜਾ ਜੋਤ ਇੱਧਰ ਜਾ, ਤੇ ਵਿਚਾਰਾ ਜਵਾਬ ਨਹੀਂ ਦਿੰਦਾ, ਕਰੀ ਜਾਂਦਾ। ਪੜ੍ਹਨਾ ਵੀ ਜ਼ਰੂਰੀ ਆ। ਪਹਿਲਾਂ ਤਿੰਨ ਚਾਰ ਦਿਨ ਹੋ ਗਏ ਹੁਣ ਬਿਮਾਰ ਹੋ ਗਿਆ ਸੀ, ਕੱਲ੍ਹ ਬੋਤਲਾਂ ਲਵਾਈਆਂ ਨੇ, ਉਹਦੇ ਨਾਲ ਠੀਕ ਹੋਇਆ। ਪਤਾ ਨਹੀਂ ਗਰਮੈਸ਼ ਜੀ ਕੀ ਹੋ ਗਈ ਮੁੰਡੇ ਨੂੰ, ਤੇ ਫੈਸਣ ਜੀ ਹੋ ਗਈ, ਪਤਾ ਨਹੀਂ ਨਾ ਕੋਈ ਤਾਪ ਸਰਵਾਹ ਜਾਂ ਨਹੀਂ ਇੰਨਾ ਚੜਿਆ, ਪਤਾ ਨਹੀਂ ਕੀ ਹੋ ਗਿਆ ਚੰਦਰੇ ਨੂੰ। ਕੱਲ੍ਹ ਦਾ ਮੂੰਹ ਜਿਹਾ ਲੋਟ ਹੋਇਆ, ਦੋ ਤਿੰਨ ਦਿਨ ਡਾਉਣ ਜੀ ਰਹੇ। ਢਿੱਲ ਤਾਂ ਹਰੇਕ ਨੂੰ ਦੱਸ ਦਿੰਦੀ ਆ ਵੀ ਇਹ ਤੇ ਢਿੱਲ ਆ ਗਈ ਹੈ ਨਾ ਪੁੱਤ, ਪਤਾ ਨਹੀਂ ਕੀ ਗੱਲ ਆ ਇਹ ਬਿਮਾਰੀ ਨਾਲ ਉਹਦੀ ਮੂੰਹ ਝਣਕ ਜਾਂਦਾ ਹਰੇਕ ਦਾ। ਇੱਕ ਦਿਨ ਕੋਈ ਬੁਖਾਰ ਹੋ ਜੇ, ਚਾਹੇ ਖੰਘ ਜ਼ੁਕਾਮ ਹੋ ਜੇ। ਮੇਰੀ ਗੱਲ ਨਹੀਂ ਸੁਣਦੀ ਹੋਣੀ ਸੋਟੇ ਦੇ ਖੜਕੇ 'ਚ ਪੁੱਤ ਸੁਣ, ਆਪਾਂ ਦੋ ਮਿੰਟ ਖੜ ਕੇ ਗੱਲਾਂ ਕਰ ਲਈਆਂ ਤੁਹਾਡੇ ਨਾਲ। ਤੇ।
ਹਾਂਜੀ, ਸ਼ਾਮਾਂ ਦੇ ਟਾਈਮ ਹੋ ਚੁੱਕੇ ਨੇ, ਤਕਰੀਬਨ ਸਾਢੇ ਪੰਜ ਹੋ ਗਏ ਜੀ। ਤੇ ਮੰਮੀ ਕਾਲੀ ਮਿਰਚ ਕੁੱਟ ਰਹੀ ਸੀ। ਮੱਝ ਦੇ ਜਿਵੇਂ ਕੋਈ ਉਪਾਅ ਦੱਸਦਾ ਕੋਈ ਕਾਲੀ ਮਿਰਚ, ਤੇ ਇੱਕ ਵੀਰ ਨੇ ਬਹੁਤ ਹੀ ਸੋਹਣਾ ਮੈਸੇਜ ਕਰਿਆ, ਕਹਿੰਦਾ ਬਾਈ ਸੌਂਫ ਦੇ ਦਿਓ। ਧੰਨਵਾਦ ਵੀਰ ਜੀ, ਸੌਂਫ ਵੀ ਦੇਵਾਂਗੇ। ਤੇ ਜਿਹੜੀ ਸੌਂਫ ਹੈ ਜੀ, ਸਾਡੇ ਘਰ ਦੀ ਸੌਂਫ ਆਪਦੇ ਪੰਡ ਬੰਨੀ ਪਈ ਅੱਜ ਸੌਂਫ ਭੋਰ ਲਾਂਗੇ, ਦੋ ਢਾਈ ਕਿੱਲੋ ਸੌਂਫ ਹੋਣੀ। ਚਲੋ ਨਾਲੇ ਮੱਝ ਦੇ ਕੰਮ ਆ ਜੂਗੀ ਅਤੇ ਨਾਲੇ ਆਪਾਂ ਕੋਈ ਘਰੇ ਵਰਤਣ ਨੂੰ, ਚਾਹ 'ਚ ਪਾਉਣ ਨੂੰ, ਹੋਰ ਮੂਹਰੇ ਸਿਆਲ ਆਉਂਦਾ ਅਤੇ ਉਦੋਂ ਕੰਮ ਲਵਾਂਗੇ। ਅਤੇ ਬਹੁਤ ਹੀ ਧੰਨਵਾਦ ਤੁਹਾਡਾ ਜੀ, ਅਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਜਿਵੇਂ ਅੱਜ ਕਰੇ ਨੇ, ਬਹੁਤ ਵਧੀਆ ਲੱਗਿਆ। ਅਤੇ ਇੱਧਰ ਦਵਿੰਦਰ ਕੀ ਦਿਖਾ ਰਿਹਾ ਸੀ?
ਆ ਮੈਂ ਕਿਹਾ ਸੀ ਐਨ ਐਸ ਪਿਆ, ਇਹ ਪਾ ਦਿਆ ਕਰੀਏ ਆਪਾਂ ਝੋਟੀ ਨੂੰ ਇਹਨੂੰ।
ਪਰ ਦੇਖ ਲੈ ਸੀ ਇਹਨੂੰ ਸੀ
ਉਹ ਦੂਜੀ ਦਾ ਹੈ, ਉਹੀ ਹੈ। ਉਹ ਹੈਗਾ ਉਹ ਤੋਂ ਵੇਚ ਵੇਚਤੀ ਤੇ ਉਹ ਪਹਿਲੀ ਝੋਟੀ ਉਹਨੂੰ ਲਿਆਂਦੀ ਸੀ ਜਿਸ
ਮਾੜਾ
ਬਸ ਜੇ ਹੈਗਾ ਪਾ ਕਰ,
ਇਹ ਤਾਂ ਸੌਂਕ ਮਾੜਾ ਦੇਖ ਲੈ, ਹੋਰ ਤਾਂ ਨਹੀਂ ਕੁਛ ਪਾਇਆ ਤੂੰ ਇਹ ਚ?
ਉਹੀ ਹੈ, ਉਹੀ ਆ।
ਮੈਂ ਨਹੀਂ ਪਾਇਆ ਪੁੱਤ,
ਮੈਂ ਸੁੰਘ ਕੇ ਦੇਖੀ ਸੀ ਤੜਕੇ ਕੱਲ, ਮੈਂ ਕਿਹਾ ਕਿਤੇ ਉਸ ਕੁਛ ਹੋਰ ਨਾ ਹੋਵੇ।
ਮੈਂ ਵੀ ਦੇਖਿਆ ਸੀ ਕੱਲ।
ਉਹ ਫਿਰ ਝੋਟੀ ਵੇਚਤੀ ਸੀ ਉਦੋਂ ਆਪਾਂ, ਉਦੋਂ ਬਾਅਦ ਕੋਈ ਪਸ਼ੂ ਸੂਇਆ ਨਹੀਂ ਆਪਣਾ।
ਦੁੱਧ ਵੱਧ ਜੂਗੀ।
ਉਹੀ ਲੱਗਦਾ ਬਸ ਮੈਨੂੰ ਤਾਂ ਠੰਡੇ ਵਾਂਗੂ ਆਉਂਦੀ ਬਾਸ ਮੈਂ।
ਉਹੀ ਹੈ ਪੁੱਤ, ਉਹੀ ਹੈ। ਹਾਂ, ਉਹੀ ਹੈਗਾ।
ਇਹ ਦੋ ਤਿੰਨ ਦਿਨਾਂ ਚ ਪਾ ਦੂਗੀ।
ਲੈ ਮੈਂ ਡਾ ਲੈਣਾ ਡਾਟਾ, ਪਾ ਦਾਂਗੇ ਉਹ ਵੀ ਕੋਈ ਨਾ।
ਬਿਨਾਂ ਪੱਖੇ ਤੋਂ ਬੈਠਾ ਹੀ ਸਾਰਾ ਟੱਬਰ ਅਤੇ ਗੱਲਾਂ ਬਾਤਾਂ ਲੱਗੇ ਇੱਥੇ। ਬੀਬੀ ਸੌ ਕੁੱਟੀ ਜਾਂਦੀ ਸੀ ਕਾਲੀਆਂ ਮਿਰਚਾਂ, ਜੋਤ ਨੇ ਧਾਰ ਚੋ ਕੇ ਕੁਰਸੀ ਡਾਹ ਲਈ ਅਤੇ ਮੈਂ ਡਾਹ ਲਈ ਕੁਰਸੀ।
ਇਹ ਚ ਪਾ ਕੁੱਟ ਕੇ ਡੱਬੇ ਚ
ਅਤੇ ਇੱਧਰ ਨੀਤੂ ਰਾਣੀ ਬੈਠੀ ਹੈਗੀ।
ਹੈਲੋ।
ਅਤੇ ਪਰਿਵਾਰ ਵਿੱਚ ਪਿਆਰ ਏਕਤਾ ਇਤਫਾਕ ਹੋਣਾ ਚਾਹੀਦਾ, ਕੰਮ ਤਾਂ ਸਾਰੇ ਆਪੇ ਬਣ ਜਾਂਦੇ ਨੇ। ਸਾਨੂੰ ਮੱਝਾਂ ਦੇ ਹੀ ਡੇਢ ਘੰਟਾ ਸਵੇਰੇ ਦੋ ਲੱਗ ਜਾਂਦੇ ਨੇ ਸਵੇਰੇ, ਇਹੋ ਜਿਹੇ ਵੇਲੇ, ਕਿਉਂ ਸਵੇਰੇ ਸੰਨੀ ਸੁੰਨੀ ਸਵੇਰੇ ਨਿਬੇੜ ਦਿੰਦੇ ਹਾਂ ਅਤੇ ਇਸ ਵੇਲੇ ਲੱਗਦਾ ਸਾਨੂੰ ਘੰਟਾ ਚੋਣ ਨੂੰ, ਚਵਾਈ ਨੂੰ, ਪਾਣੀ ਪਿਆਉਣ ਨੂੰ। ਅਤੇ ਬੀਬੀ ਦਾ ਸੁਭਾਅ ਸਿਆਣੇ ਬੰਦੇ ਦਾ ਸੁਭਾਅ ਹੁੰਦਾ, ਬਿੰਦੇ ਬਿੰਦੇ ਖੋਲ੍ਹੀ ਝੱਤ ਮਾਰ ਕੇ, ਕਿਤੇ ਮੁੱਠੀ ਦਾਣੇ ਦੀ ਭੁੱਕਤੀ, ਕਿਤੇ ਮੂਹਰੇ ਕੋਈ ਚਾਰਜਰ ਲਾ ਤਾ, ਕਿਤੇ ਦਵਾਈ ਚਾਰਤੀ।
ਕਦੇ ਦਵਾਈ ਚਾਰਤੀ।
ਇਹੋ ਜਿਹੇ ਕੰਮ ਨੂੰ ਕਿਉਂ ਜੀ ਸਿਆਣਾ ਬੰਦਾ ਡਿਊਟੀ ਨਿਭਾ ਦਿੰਦਾ। ਕਿਤੇ ਮੈਨੂੰ ਤਾਂ ਊਂ ਕੰਮ ਹੋ ਜਾਂਦਾ, ਦਵਿੰਦਰ ਜੋਤ ਨੂੰ ਫਿਰ ਮਾੜਾ ਮੋਟਾ ਵਿਚਾਰੇ ਨੂੰ ਖੇਡਣ ਦਾ ਵੀ ਹੋ ਜਾਂਦਾ। ਅਤੇ ਵੈਸੇ ਜਾਂਦਾ ਬਹੁਤ ਘੱਟ ਆ ਇਹ, ਘਰੀ ਕੰਮ ਦਾ ਲਾਲਚ ਰੱਖਦਾ ਗਾ। ਅਤੇ ਹੁਣ ਜਾਂਦੇ ਹਾਂ ਖੇਤ ਕੰਨੀ, ਗੇੜਾ ਮਾਰ ਕੇ ਆਉਣਾ, ਤੁਹਾਨੂੰ ਮਿਲਦੇ ਹਾਂ ਜੀ ਅੱਗੇ।